ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿਚਾਰ ਹਵਲਾਤੀਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਹੈ ਕਿ 3 ਨਾਵਲਾਤੀਆਂ ਦੀ ਕੱਲ ਮੌਤ ਹੋ ਗਈ ਸੀ ਤੇ ਇੱਕ ਹਵਲਾਤੀ ਦੀ ਅੱਜ ਮੌਤ ਹੋ ਗਈ ਹੈ ਇਸ ਮੌਕੇ ਮ੍ਰਿਤਕ ਹਵਲਾਤੀਆਂ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਬੱਚੇ ਖਾਵੀ ਸਮੇ ਤੋਂ ਬਿਮਾਰ ਸਨ ਕਈ ਵਾਰ ਕੇਂਦਰੀ ਜੇਲ੍ਹ ਦੇ ਸਿਕਿਉਰਿਟੀ ਇੰਚਾਰਜ ਨੂੰ ਇਲਾਜ ਕਰਵਾਉਣ ਲਈ ਕਿਹਾ ਗਿਆ ਸੀ ਪਰ ਉਹਨਾਂ ਵੱਲੋਂ ਹਵਲਾਤੀਆਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ ਜੇਕਰ ਸਮੇਂ ਸਿਰ ਸਿਕਿਉਰਿਟੀ ਇੰਚਾਰਜ ਵੱਲੋਂ ਇਲਾਜ ਕਰਵਾਇਆ ਹੁੰਦਾ ਤਾਂ ਸਾਡੇ ਬੱਚੇ ਜਿੰਦੇ ਹੁੰਦੇ ਮੇਰਾ ਨਾਰਕੇਸ਼ ਕੁਮਾਰ ਹੈ ਜੀ ਮੇਰਾ ਬ੍ਰਦਰ ਹੀ ਉਹ ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ ਤੇ ਰੋਜ਼ ਜਾਂਦਾ ਸੀ ਗਾਰ ਦਲੋਂ ਡਾਕਟਰ ਸਾਹਿਬ ਕੋਲ ਰੋਜ਼ ਲੱਗੀ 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 ਸਕੂਰਟੀਨ ਚਾਰ ਜੀ ਗਰਜੀਤ ਬਰਾੜ ਜਿਹੜਾ ਸਾਨੂੰ ਤੇ ਪਤਾ ਨਹੀਂ ਪਤਾ ਲੱਗਾ ਕਿ ਉਹਨੇ ਉਹਦੀ ਗਾਰ ਨਹੀਂ ਲਾਈ ਨਾ ਕਰਦੇ ਨਹੀਂ ਲਾਈ ਉਹਦੀ ਮੈਨੂੰ ਪ੍ਰਸ਼ਾਸਨ ਨੂੰ ਇਹ ਕਹਿਣਾ ਬੇਨਤੀ ਕਰਦਾ ਕਿ ਕਿਹੇ ਹੋਰ ਸਾਡਾ ਤੇ ਸਾਡਾ ਸਾਡਾ ਹੁਣ ਸਾਡਾ ਜੋਨ ਹੋ ਗਿਆ ਗਾਂਵ ਹੋਂ ਵਾਲੇ ਜਿਹੜਾ ਜਿੰਨਾਂ ਦਾ ਇਹਨਾਂ ਦੇ ਬੱਚੇ ਨਾ ਮਰਨ ਸਾਡਾ ਬੰਦਾ ਚਲ ਗਿਆ ਸਾਡਾ ਬੰਦਾ ਚਲ ਗਿਆ ਹੁਣ ਕੀ ਕਰ ਸਕਦੇ ਆ ਤੁਹਾਨੂੰ ਲੱਗਦਾ ਕਿ ਇਹ ਟਾਈਮ ਨਾਲ ਇਲਾਜ ਹੋ ਜਾਂਦਾ ਤੇ 8 ਦਿਨ ਪਹਿਲਾਂ ਆ ਜਾਂਦਾ ਤੇ ਬਚਾਅ ਹੋਏ ਨਾ ਕੁਛ ਨਾ ਕੁਛ ਤੇ ਬਚਾਅ ਹੋ ਜਾਣਾ ਉਹ ਜੇਰ ਵਿੱਚ ਡਾਟਾ ਲਾਇਪਰੋਵਾਈ ਕਰ ਬੜੀ ਵੱਡੀ ਲਾਇਪਰੋਵਾਈ ਉਹਨਾਂ ਦੀ ਮਾੜੀ ਮੋਟੀ ਥੋੜੀ ਇਹ ਦਿਨੋਂ ਸੀ ਕੋਈ ਨਾ ਕੋਈ ਨਹੀਂ ਆਂਦਾ ਕਿਸ ਤਰ੍ਹਾਂ ਵੇਖਦੇ ਹੋ ਇਹ ਬੜੇ ਮਾੜੇ ਦਿਨ ਵੇਖਣ ਨੇ ਜਿਹੜੀ ਸਿੱਧੀ ਗੱਲ ਸਾਨੂੰ ਉਹ ਥੋੜੀ ਦਿਖਣਾ ਵਿਆਹ ਆਇਆ ਹੈ ਵਿਆਹ ਆ ਜੀ ਬੱਚੇ ਕੋਈ ਬੱਚਾ ਨਹੀਂ 8-9 ਮਹੀਨੇ ਕੇ ਵਿਆਹ ਹੋਏ ਨੇ ਹੁਣ ਕੀ ਮੰਗ ਕੀ ਕਰਦੇ ਬੱਚੇ ਮੰਗ ਕੋਈ ਨਹੀਂ ਮਤਲਬ ਇਹੋ ਮੰਗੇ ਹੋਈ ਆ ਸਾਡੀ ਕੀ ਬਰਾਡ ਤੇ ਜੋ ਵੀ ਐਕਸ਼ਨ ਉਕਸ਼ਨ ਲੈਣਾ ਲੈਣਾ ਹੈ ਸਰਕਾਰਾਂ ਲੈਣ ਜੋ ਵੀ ਪ੍ਰਸ਼ਾਸਨ ਲੈਣ ਠੀਕ ਹਾਂ ਜੀ ਨਾਮ ਕੀ ਹੈ ਤੇ ਜੁਨਰੀ ਸਿੰਘ ਮੇਰਾ ਨਾਮ ਅੰਗਰੇਜ਼ ਸਿੰਘ ਤੇ ਬੇਨਤੀ ਇਤਰਾਹ ਜੀ ਇਹ ਇਸ ਤਰ੍ਹਾਂ ਆਮ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ ਸਾਡੀ ਮਾਸੀ ਦਾ ਪੋਤਰਾ ਸੀ ਤੇ ਇਹ ਇਹਨਾਂ ਦੇ ਡੈਡੀ ਮੁਤਾਬਕ ਆ ਦੇ ਡੈਡੀ ਨੇ ਆਪ ਆਪਣਾ ਹਾਂਜੀ ਰਮੇਸ਼ ਕਮਾਜ ਆਜੂ ਰਾਂ ਤੇ ਇਹ ਜਦੋਂ ਅਸੀਂ ਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਿਰੇ ਆਏ ਆ ਤੇ ਲਾਸ਼ਾਂ ਵੇਖਣਯੋਗ ਨਹੀਂ ਆ ਕਿੰਨੀਆਂ ਲਾਸ਼ਾਂ ਆਈਆਂ ਚਾਰ ਲਾਸ਼ਾਂ ਆਈਆਂ ਜੀ ਜੇਲ੍ਹ ਦੇ ਹੀ ਅਣਗਿਲੀ ਕਰਕੇ ਕੀ ਹਾਲ ਚਾਰ ਲਾਸ਼ਾਂ ਆਈਆਂ ਤਿੰਨ ਕੱਲ ਆਈਆਂ ਇੱਕ ਅਜਾਈ ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹ ਅਸੀਂ ਬੇਨਤੀ ਕਰਦੇ ਆ ਚੋਣ ਕਮਿਸ਼ਨ ਨੂੰ ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਕਿਉਂ ਜਾਬਤਾ ਲੱਗਾ ਅਸੀਂ ਤੁਹਾਡੇ ਮਾਦਮ ਰਾਈ ਚੋਣ ਕਮਿਸ਼ਨ ਰਾਈ ਨੂੰ ਬੇਨਤੀ ਕਰਦੇ ਆ ਕਿ ਇੱਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਹੋਰ ਹਜ਼ਾਰਾਂ ਬੰਦੇ ਜੇਲਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ ਜੇਲਾਂ ਚ ਇਨਸਾਨ ਹੀ ਜਾਂਦੇ ਆ ਕੋਈ ਬੇਗਨਾ ਕੋਈ ਗਨਾਈ ਇਹ ਸਾਬਤ ਕਰਨਾ ਵਾ ਸਾਡੇ ਸਤਕਾਰਯੋਗ ਸਪਰੀਮ ਕੋਰਟ ਦੀ ਅਦਾਲਤ ਸਾਡੀ ਜ਼ਿਲ੍ਹਾ ਕੋਰਟ ਨੇ ਜ਼ਿਲ੍ਹਾ ਕੋਰਟ ਜਿਹੜੀ ਆ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜ਼ਿਲ੍ਹਿਆਂ ਦਾ ਪ੍ਰਸ਼ਾਸਨ ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ ਅੱਗੇ ਆਉਣ ਨੂੰ ਤਿਆਰ ਨਹੀਂ ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ ਉਹ ਆnde ਕਿ ਸਾਡੇ ਪੁੱਤਰੇ ਨਿਕਨਗੇ ਆ ਦੋ ਉਹ ਪਿੰਡ ਆ ਕੱਚਾ ਤਰੋਆ ਪਿੰਡ ਤੋਂ ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ ਉਹਦਾ ਮੂੰਹ ਘੜ ਤੋਂ ਘਟ ਵੀ ਤੇ ਚੋਂ ਸਿਰਾਂ ਜੱਡਾ ਉਹਦਾ ਮੂੰਹ ਜੱਡਾ ਮੂੰਹ ਹੋਇਆ ਉਹ ਕੀ ਹੋਇਆ ਕੀ ਕਾਰਨ ਬਣਿਆ ਇਹ ਪਤਾ ਨਹੀਂ ਅੰਦਰ ਜਿੱਥੇ ਪੋਸਟਮਾਨ ਹੁੰਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ ਉੱਥੇ ਲਾਸ਼ਾਂ ਪਈਆਂ ਤੇ ਅਸੀਂ ਸਰਕਾਰਾਂ ਨੂੰ ਇਹ ਨਹੀਂ ਆ ਵੇਖੋ ਜੇ ਤੁਹਾਡਾ ਕੋਈ ਬੰਦਾ ਸਰਕਾਰੀ ਕੋਈ ਐਮਐਲਏ ਕੋਈ ਮੰਤਰੀ ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚਲ ਜੇ ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋਵੇ ਉਹ ਤੇ ਆ ਇਨਸਾਨ ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ ਜਿੱਥੋਂ-ਜਿੱਥੋਂ ਦੇ ਵੀ ਉਹ ਹੁੰਦੇ ਨੇ ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ ਉਹਨਾਂ ਦੀ ਦੇਖਭਾਲ ਵੀ ਵਧੀਆ 8 ਦਿਨ ਤੋਂ ਤਰਲੇ ਲੈ ਲੈ ਮਰ ਗਏ ਪਰਿਵਾਰ ਦੱਸਦੇ ਆ ਤੇ ਉਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਚੱਜਣਾ ਹੋਈ ਤੇ ਗਾਰਦ ਨਹੀਂ ਲੱਗੀ ਗਾਰਦ ਨਹੀਂ ਲੱਗੀ ਗੱਗ ਲਾ ਦਿੰਦੇ ਲੱਗਦਾ ਕਿ ਬਚਾਅ ਹੋ ਸਕਦਾ ਜੇ ਗਾਰਦ ਲੱਗਦੀ ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ ਉਹ ਬਚ ਜਾਂਦੇ ਚਲੋ ਹੁਣੀ ਅਕਾਲਪੁਰਖ ਦਾ ਹੁਕਮ ਆ ਨਾਰਾਈ ਵਾ ਸਕਦੀ ਨਾ ਤਿਲ ਕੱਟ ਸਕਦੀ ਪਰ ਜਦੋਂ ਬਾਪਿਆਂ ਦੇ ਬੱਚੇ ਚਲ ਜਾਂਦੇ ਆ ਵੇਖੋ ਹੱਥੀ ਤੋਰਿਆ ਰਾਜੇ ਜਥਸ ਨੇ ਆਪਣਾ ਬੇਟਾ 14 ਸਾਲ ਦੀ ਬਨਵਾ ਸ੍ਰੀ ਰਾਮਚੰਦਰ ਨੂੰ ਕੋਠੇ ਦੇ ਮਾਲ ਮਹਿਲ ਤੇ ਚੜ ਗਿਆ ਵਿညာਚਰ ਪੁੱਤ ਵੇਖਦੇ ਰਹੇ ਉਹਨਾਂ ਚੋਂ ਉਹ ਚੀਜ਼ਾਂ ਚਾਹਦਾ ਵੇਖਦਾ ਰਹੇ ਮੇਰਾ ਪੁੱਤ ਜਾ ਰਹੇ ਨਹੀਂ ਵੀ ਮੈਂ ਹਫਤੀ 14 ਸਾਲ ਦਾ ਬਣਾਇਆ ਤੁਮਨੋ ਸ਼ਾਦੀ ਦੇ ਕੇ ਤੇ ਆਤਮ ਤਿਆਗ ਤੇ ਉਹਨੇ ਆਪਣੀ ਪ੍ਰਾਂਤ ਤਿਆਗਤੀ ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾ ਕਿਸੇ ਇਲਾਜ ਤੋਂ ਚਲ ਗਏ ਮੰਗ ਕੀ ਕਰਦੇ ਮੰਗ ਇਹੋ ਹੀ ਆ ਇਹਨਾਂ ਕੋਲ ਪੁੱਛੋ ਮੰਗਾ ਇਹਦੇ ਬਾਪ ਕੋ ਇਹ ਦਸੰਘੇ ਦਾ ਅਨੁਭਵੀ ਅੰਦਰ ਅੰਦਰ ਐਮਰਜੈਂਸੀ ਉਹਨਾਂ ਨੂੰ ਲੈ ਕੇ ਆਏ ਇੱਥੇ ਉਹਨਾਂ ਨੇ ਡਾਕਟਰਾਂ ਨੇ ਮਿਹਨਤ ਕੋਸ਼ਿਸ਼ ਕਰਦਾ ਉਹ ਕਹਿੰਦੇ 1 ਹਫ਼ਤੇ ਤੋਂ ਬਿਮਾਰ ਹੈਗੇ ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸਹਾਇਤਾ ਨਹੀਂ ਦਿੱਤੀ 1 ਹਫ਼ਤੇ ਤੋਂ ਬਿਮਾਰ ਨਹੀਂ 1 ਹਫ਼ਤੇ ਤੋਂ ਜਿਹੜਾ ਦਾਖਲ ਹੀ ਉਹ ਪਹਿਲਾਂ ਦਾਖਲ ਹੀ ਇੱਕ ਤੇ ਦਾਖਲ ਹੀਗਾ ਤੇ ਬਾਕੀ ਜਿਹੜੇ ਉਹ ਕਹਿੰਦੇ ਤੇ ਦੂਜੇ ਜਿਹੜੇ ਐਮਰਜੈਂਸੀ ਬਿਮਾਰ ਹੋਏ ਉਹਨਾਂ ਨੂੰ ਫੜਾ ਫੜਾ ਇੱਥੇ ਲੈ ਕੇ ਆਏ ਤੇ ਉਹ ਉਹਦੀ ਡੈਥ ਹੋ ਗਈ ਡਾਕਟਰਾਂ ਨੇ ਕਿੰਨੇ ਹਫ਼ਤਾ ਪਹਿਲਾਂ ਦੀ ਗੱਲ ਰਹੀ ਉਹ ਤਾਂ ਕੋਈ ਸੁਜੀਤ ਬਰਾੜ ਉਹ ਫਿਰ ਡਾਕਟਰ ਦੱਸਣਗੇ ਨਾ ਜੀ ਉਹਨਾਂ ਨੇ ਕਿਹੜਾ ਇਲਾਜ ਕੀਤਾ ਤੁਹਾਡਾ ਇਲਾਜ ਮਤਲਬ ਕਿ ਉਹਨਾਂ ਨੇ ਮੈਡੀਕਲ ਉਹ ਡਾਕਟਰ ਨੇ ਜਿਹੜਾ ਇਲਾਜ ਕੀਤਾ ਨਾ ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ ਸਰ ਕੁ ਸਕਿਉਰਟੀ ਗਾਰਡ ਦੇ ਕਹ ਰਹੇ ਸੀ ਸਕਿਉਰਟੀ ਗਾਰਡ ਨਹੀਂ ਸਕਿਉਰਟੀ ਗਾਰਡ ਜਦੋਂ ਲਾਏ ਜਾਂਦੇ ਆ ਉਤੋਂ ਉਸੇ ਵਾਲੇ ਭੇਜਿਆ ਜਾਂਦਾ ਐਮਰਜੈਂਸੀ ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਮਬੂਲੈਂਸ ਲਿਆਉਂ ਡਾਕਟਰ ਨੇ ਤੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਜੀ ਜਿਆ ਰਸਤੇ ਚ ਹੋਈ ਆ ਜਾਂ ਆਪਦੇ ਆਕੇ ਆ ਰਹੇ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਚ ਨਹੀਂ ਉਹਨਾਂ ਦੇ ਕਹਿਰਦੀ ਨਹੀਂ ਗੱਲ ਡਾਕਟਰ ਡਾਕਟਰ ਦੱਸਣਗੇ ਪੋਸਟਮਾਰਟਮ ਦੇ ਵਿੱਚ ਆ ਜਾਣਾ ਕਿਦੋਂ ਮੌਤ ਹੋਈ ਕਿੰਨੇ ਵਜੇ ਹੋਈ ਕੀ ਕਾਰਨ ਹੀ ਮੌਤ ਦਾ ਇਹ ਥੋੜਾ ਜਿਹਾ ਠੀਕ ਆ ਆਈਆਂ ਨਾ ਸਰ ਮਾੜਾ ਗਿਆ ਤੇ ਬਰੀਫ ਕਰ ਦਿਓ ਸਾਨੂੰ ਸਰ ਡਿਊਟੀ ਸਰ ਇਹਦੇ ਚ ਥੋੜਾ ਬਲੀਵ ਕਰ ਦਿਓ ਨਾ ਸਰ ਥੋੜਾ ਜਿਹਾ ਥੋੜੀ ਬਰੀਫ ਹੋਣਾ ਜੀ ਥੋੜਾ ਜਿਹਾ ਤਾਂ ਦੱਸ ਦਿਓ ਸਰ ਹੋਇਆ ਕੀ ਹੈ ਉਹ ਕਹਿੰਦੇ ਸਕਿਉਰਿਟੀ ਗਾਰਡ ਦੀ ਲਾਪਰਵਾਹੀ ਨਾ ਆਇਆ ਤੇ ਓ ਡੀਡੀ ਆਂ ਦੀ ਕਾਫੀ ਆਪਸ਼ਨ ਹੈਗੀ ਡਾਇਰੈਕਟ ਫੂਟ ਸ਼ਾਟ ਕਰਾ ਲੈਣੇ ਨਹੀਂ ਨਹੀਂ ਉਹ ਮੇਰੀ ਨਾ ਉਹ ਨਹੀਂ ਰਹਿ ਗਈ ਲੱਖੇ ਕੋ